ਜੇ ਵਿਜੀਲੈਂਸ ਸਹੀ ਤਰੀਕੇ ਨਾਲ ਜਾਂਚ ਨਹੀਂ ਕਰੂਗੀ ਤਾਂ ਫਿਰ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਤੇ ਇੰਡੀਪੈਂਡੈਂਟ ਏਜੰਸੀ ਦਾ ਤੋਂ ਮੰਗ ਕਰਾਂਗੇ ਕਿ ਇਹਦੀ ਇਨਕੁਆਇਰੀ ਕਰਾਈ ਜਾਵੇ। ਪਿਛਲੇ ਸਮੇਂ 'ਚ ਖਬਰਾਂ ਲੱਗੀਆਂ ਕਿ ਵਿਜੀਲੈਂਸ ਨੇ ਵੀ ਰਿਕਾਰਡ ਇੱਥੋਂ ਤਲਬ ਕੀਤਾ, ਪਰ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ, ਲੋਕਲ ਐਮਐਲਏ ਦੀ, ਹੋਰ ਲੀਡਰਾਂ ਦੀ ਇਹਦੇ ਵਿੱਚ ਮਿਲੀ ਭੁਗਤ ਸਾਹਮਣੇ ਆ ਰਹੀ ਹੈ, ਇੱਕ ਚੀਜ਼ ਸਪਸ਼ਟ ਹੈ ਕਿ ਪੰਜਾਬ ਸਰਕਾਰ ਦੀ ਕਿਸੇ ਵੀ ਏਜੰਸੀ ਤੋਂ ਨਿਰਪੱਖ ਜਾਂਚ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਸੋ ਇਸ ਕਰਕੇ ਹਾਈ ਕੋਰਟ ਜਾਣ ਤੋਂ ਪਹਿਲਾਂ ਅਫੀਸ਼ੀਅਲ ਡਾਟਾ ਯੂਨੀਵਰਸਿਟੀ ਤੋਂ ਲੈਣਾ ਜ਼ਰੂਰੀ ਸੀ। ਅੱਜ ਉਹ ਲੈਣ ਵਾਸਤੇ ਆਏ ਸੀ, ਜਿੱਥੇ ਬਹੁਤ ਵੱਡੇ ਵੱਡੇ ਘਪਲੇ, ਸਾਰੇ ਰੂਲਸ, ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇੱਥੇ ਅਪਾਇੰਟਮੈਂਟ ਕੀਤੀਆਂ ਗਈਆਂ। ਜਿਵੇਂ ਵਾਈਸ ਚਾਂਸਲਰ ਸਾਹਿਬ ਦੇ ਸਾਰਾ ਪਰਿਵਾਰ ਹੀ ਇੱਥੇ ਭਰਤੀ ਕਰ ਲਿਆ। ਮੈਂ ਤਾਂ ਇਹ ਕਹਿੰਦਾ ਕਿ ਇਹਨੂੰ ਵਾਈਸ ਚਾਂਸਲਰ ਰਜੀਵ ਸੂਦ ਯੂਨੀਵਰਸਿਟੀ ਦਾ ਹੀ ਇਹਦਾ ਨਾਂ ਰੱਖ ਦਿਓ। ਕਿਉਂ ਬਾਬੇ ਫਰੀਦ ਦੇ ਨਾਂ ਤੇ ਜਿਹੜੀ ਯੂਨੀਵਰਸਿਟੀ ਰੱਖੀ ਗਈ ਹੈ, ਉਹਦੇ 'ਚ ਇੰਨੇ ਬਦਨਾਮੀ ਵਾਲੇ ਕੰਮ ਕਰ ਰਹੇ ਹੋ? ਚਾਹੇ ਇਹਨਾਂ ਦੀ ਧਰਮ ਪਤਨੀ ਹੋਵੇ ਰੀਵਾ ਸੂਦ, ਮੁੰਡਾ ਹੋਵੇ ਇਸ਼ਾਨ ਸੂਦ, ਇਹਨਾਂ ਸਾਰਿਆਂ ਦੀਆਂ ਜਿਸ ਤਰ੍ਹਾਂ ਨਾਲ ਯੂਨੀਵਰਸਿਟੀ ਦੇ ਵਿੱਚ ਸੇਵਾਵਾਂ ਲਈਆਂ ਜਾ ਰਹੀਆਂ, ਅਪਾਇੰਟਮੈਂਟ ਕੀਤੀਆਂ ਜਾ ਰਹੀਆਂ। ਮੇਰੇ ਕੋਲੇ ਆਹ ਅਖਬਾਰ ਦੀ ਇੱਕ ਖਬਰ ਹੈ, ਜਦੋਂ ਵਾਈਸ ਚਾਂਸਲਰ ਸਾਹਿਬ ਨੂੰ ਪੁੱਛਿਆ ਗਿਆ ਕਿ ਤੁਹਾਡੇ ਜੀ ਬੱਚੇ, ਤੁਹਾਡਾ ਪਰਿਵਾਰ, ਤੁਹਾਡੇ ਰਿਸ਼ਤੇਦਾਰ ਇਸ ਯੂਨੀਵਰਸਿਟੀ ਦੇ ਵਿੱਚ EMPLOYED ਹੈ, ਕਿਸ ਕਪੈਸਿਟੀ 'ਚ ਹੈ ਤੇ ਕਿਹੜੇ ਕਾਨੂੰਨ ਰਾਹੀਂ ਕੀਤੇ ਗਏ ਹੈ? ਸੋ ਵਾਈਸ ਚਾਂਸਲਰ ਸਾਹਿਬ ਜਿਹੜੇ ਪਹਿਲਾਂ ਡਿਨਾਈ ਕਰਦੇ ਰਹੇ ਸੀ, ਮੁੜ ਕੇ ਕਹਿੰਦੇ ਜੀ ਕਿ ਐਡਵਾਈਜ਼ਰ ਦੀ ਕਪੈਸਿਟੀ 'ਚ ਉਹਨਾਂ ਨੂੰ ਮੈਂ ਰੱਖਿਆ ਹੋਇਆ, ਆਨਰੇਰੀਅਮ ਤੇ ਕੰਮ ਕਰ ਰਹੇ ਹੈ ਤੇ ਜਿਹੜੇ ਸਾਡੇ ਖਿਲਾਫ ਗਲਤ ਪ੍ਰਚਾਰ ਕਰਦੇ ਆ ਉਹਨਾਂ ਤੇ ਅਸੀਂ ਕਾਨੂੰਨੀ ਡੈਫਾਮੇਸ਼ਨ, ਮਾਨਹਾਨੀ ਦਾ ਦਾਅਵਾ ਕਰਾਂਗੇ। ਬੇਨਤੀ ਕਰਦਾ ਹਾਂ ਕਿ ਜੇ ਹੁਣ ਕਾਨੂੰਨ ਦੀ ਲੜਾਈ ਲੜਨੀ ਹੈ ਤਾਂ ਖੁੱਲ੍ਹ ਕੇ ਲੜਿਓ। ਦੋ ਜਿਹੜੇ ਲੀਗਲ ਅਫਸਰ ਇੱਥੇ ਭਰਤੀ ਕੀਤੇ ਆ ਹਿਮਾਚਲ ਦੇ, ਇੱਕ ਤਾਂ ਕਹਿੰਦੇ ਨਿਆਣਾ ਜਿਹਾ ਸੁਕ੍ਰਿਤ ਸੂਦ, ਯੂਨੀਵਰਸਿਟੀ ਦੇ ਆ ਗਲਿਆਰਿਆਂ 'ਚ ਕਹਿੰਦੇ ਨਾਨੂ ਨਾਨੂ ਕਰਦਾ ਫਿਰਦਾ, ਤੇ ਫਿਰ ਨਾਨੂ ਨੂੰ ਵਕੀਲ ਕਰ ਲਿਓ ਆਪਦੇ ਨੂੰ, ਕਿਉਂਕਿ ਜੇ ਹਿਮਾਚਲ ਤੋਂ ਦੋ ਲੀਗਲ ਅਫਸਰ ਲਿਆ ਕੇ ਇੱਥੇ ਤੁਸੀਂ ਇਸ ਯੂਨੀਵਰਸਿਟੀ ਨੂੰ ਕਾਨੂੰਨੀ ਸਲਾਹ ਦੇਣ ਵਾਸਤੇ ਰੱਖੇ ਆ, ਤਾਂ ਫਿਰ ਆਪਦੀ ਕਾਨੂੰਨੀ ਸਲਾਹ ਵੀ ਉਹਨਾਂ ਤੋਂ ਹੀ ਲਿਓ। ਪਤਾ ਲੱਗ ਜੂਗਾ ਕਿੰਨੇ ਚ ਕਾਬਲ ਹੈ। ਜੇ ਪਹਿਲੀ ਤਰੀਕ ਤੇ ਅੰਦਰ ਨਾ ਕਰਾਤਾ ਤਾਂ ਮੈਨੂੰ ਵੀ ਤੁਸੀਂ ਆਖ ਦਿਓ। ਜਿੱਥੇ ਮੈਂ ਤਿੰਨ ਪਰਿਵਾਰ ਦੇ ਜੀਆਂ ਦਾ ਜ਼ਿਕਰ ਕੀਤਾ, ਉੱਥੇ ਆ ਸੁਕਰਤ ਸੂਦ ਉਰਫ ਨਾਨੂ ਦਾ ਜ਼ਿਕਰ ਕੀਤਾ।
ਵਿਕਾਸ ਸ਼ਰਮਾ ਦੂਜਾ ਲੀਗਲ ਆਫੀਸਰ ਜਿਹੜਾ ਰੱਖਿਆ, ਦੋ ਲੀਗਲ ਅਫਸਰ ਰੱਖੇ ਇਹਨਾਂ ਨੇ ਯੂਨੀਵਰਸਿਟੀ, ਦੋਨੋਂ ਜਿਹੜੇ ਹੈ ਉਹ ਹਿਮਾਚਲ ਦੇ ਹੈ। ਪ੍ਰੋਫੈਸਰ ਜਿਹੜੇ ਕਈ ਹਿਮਾਚਲ ਤੋਂ, ਮੈਂ ਨਾ ਪਹਿਲਾਂ ਵੀ ਜ਼ਿਕਰ ਕੀਤੇ ਸੀ, ਪੰਕਜ ਸ਼ਰਮਾ, ਸੌਰਵ ਸ਼ਰਮਾ, ਵਿਵੇਕ ਸ਼ਰਮਾ, ਸਮੀਰ ਅਹੂਜਾ, ਸਵਾ ਸਵਾ ਲੱਖ ਦੇ ਤੇ ਕਈ ਹੋਰ। ਇਹਨਾਂ ਨੇ ਯੂਨੀਵਰਸਿਟੀ ਨੂੰ ਆਪਦੀ ਪਰਸਨਲ ਜਗੀਰ ਬਣਾ ਛੱਡਿਆ। ਫੋਟੋਗ੍ਰਾਫਰ ਚਾਲੀ ਹਜ਼ਾਰ ਤੇ ਹੁਣ ਤਾਂ ਕੱਲ ਪਰਸੋਂ ਕਹਿੰਦੇ ਕਾਰਪੈਂਟਰ ਵੀ ਰੈਗੂਲਰ ਬੇਸ ਤੇ ਰੱਖ ਲਿਆ, ਉਹ ਵੀ ਪੂਨੇ ਤੋਂ ਆ। ਤੇ ਫਿਰ ਤਾਂ ਮੈਨੂੰ ਲੱਗਦਾ ਸਾਰੇ ਫਰੀਦਕੋਟ ਵਾਲੇ, ਪੰਜਾਬ ਵਾਲੇ ਤਾਂ ਛੁੱਟੀ ਕਰ ਜਾਣ। ਮੈਂ ਤਾਂ ਮਾਨ ਸਾਹਿਬ ਨੂੰ ਪੁੱਛਣਾ ਚਾਹਣਾ, ਮੁੱਖ ਮੰਤਰੀ ਸਾਹਿਬ ਨੂੰ, ਕਿ ਤੁਸੀਂ ਤਾਂ ਬੜੀ ਗੱਲ ਕਰਦੇ ਸੀ ਕਿ ਪੰਜਾਬੀਆਂ ਨੂੰ ਨੌਕਰੀਆਂ ਮਿਲਣਗੀਆਂ ਇੱਥੇ, ਤੇ ਜਿਹੜਾ ਹੱਕ ਇੱਥੇ ਪੰਜਾਬੀਆਂ ਦਾ, ਉਹੀ ਜਦੋਂ ਹਿਮਾਚਲ ਤੋਂ ਤੇ ਬਾਹਰਲੇ ਸੂਬਿਆਂ ਤੋਂ, ਦਿੱਲੀੋਂ ਆ ਕੇ ਲੋਕ ਖੋਹਣ ਲੱਗ ਜਾਂਦੇ ਆ, ਤੇ ਫਿਰ ਤੁਸੀਂ ਪੰਜਾਬੀਆਂ ਨੂੰ ਕਿਸ ਇਨਸਾਫ ਦੀ ਗੱਲ ਕਰਦੇ ਹੋ? ਹੁਣ ਮੈਂ ਇਹਨਾਂ ਦੇ ਮੁੰਡੇ ਦੀ ਗੱਲ ਕਰਨੀ ਚਾਹੁੰਦਾ, ਕਿਉਂਕਿ ਇਹਨਾਂ ਨੇ ਜ਼ਿਕਰ ਕੀਤਾ ਕਿ ਮੇਰੇ ਪਰਿਵਾਰ ਬਾਰੇ ਗੱਲ ਕਰਦੇ ਆ। ਇਸ਼ਾਨ ਸੂਦ ਇਹਨਾਂ ਦਾ ਬੇਟਾ ਹੈ, ਕਹਿੰਦੇ ਮੈਂ ਐਡਵਾਈਜ਼ਰ ਦੀ ਕਪੈਸਿਟੀ 'ਚ ਰੱਖਿਆ। ਇਸ਼ਾਨ ਸੂਦ ਇੱਕ ਵਿੰਡ ਇੰਜੀਨੀਅਰ ਹੈ, ਜਿਹੜਾ ਵਿੰਡਮਿਲ ਐਨਰਜੀ, ਜਿੱਥੋਂ ਬਿਜਲੀ ਵਿੰਡਮਿਲ ਰਾਹੀਂ ਬਣਦੀ ਹੈ। ਪੰਜਾਬ 'ਚ ਤਾਂ ਮੈਨੂੰ ਲੱਗਦਾ ਇੱਕ ਵੀ ਨਹੀਂ ਲੱਗਿਆ ਹੋਣਾ, ਸ਼ਾਇਦ ਹਿੰਦੁਸਤਾਨ 'ਚ ਬੜੇ ਘੱਟ ਹੋਣਗੇ, ਬਾਹਰਲੇ ਮੁਲਕਾਂ 'ਚ ਇੱਕ ਵਿੰਡ ਇੰਜੀਨੀਅਰ ਉਹਦੀ ਆ ਪੋਸਟ ਹੈ। ਪਹਿਲਾਂ ਤਾਂ ਮੈਂ ਉਹਦਾ ਬਾਇਓਡਾਟਾ ਤੁਹਾਨੂੰ ਦੱਸ ਦਿਆਂ, ਆ ਉਹਦਾ ਲਿੰਕਡਇਨ ਤੋਂ ਕੱਢ ਲਿਓ। Flemish region, Belgium, wind specialist, P H D on the topic of wind farm control for power optimization. Windmill ਰਾਹੀਂ ਜਿਹੜੀ ਐਨਰਜੀ ਬਣਦੀ ਹੈ, ਉਸ ਤੇ ਉਹਨੇ P H D ਕੀਤੀ ਹੈ ਤੇ ਇੱਥੇ ਉਹਨੇ ਲਿਖਿਆ ਹੈ ਆਪਦੀ post, "I have started in a new position as wind and wind engineer at Laborelec. I will be working in the renewables and urban line of the company." ਸੋ ਇਹ ਜਿਹੜਾ ਵਿੰਡਮਿਲ ਦੇ ਵਿੱਚ ਜਿਹਨੇ P H D ਕੀਤੀ ਹੈ, ਜਿਹਨੇ ਏਰੋਸਪੇਸ ਦੇ ਵਿੱਚ ਕੀਤਾ, ਆਪਦੀ ਪੜ੍ਹਾਈ ਕੀਤੀ ਹੈ, ਪੰਜਾਬ Baba Farid University of Health Sciences ਦੇ ਵਿੱਚ ਉਹ ਕਿਸ ਚੀਜ਼ ਦੀ ਐਡਵਾਈਸ ਦੇ ਰਿਹਾ, ਕਿਸ ਕਪੈਸਿਟੀ 'ਚ ਉਹਨੂੰ ਰੱਖਿਆ ਗਿਆ? ਡਾਕਟਰ ਰੀਵਾ ਸੂਦ ਇਹਨਾਂ ਦੇ ਘਰ ਦੇ, ਜਿਨ੍ਹਾਂ ਦੇ ਫਾਰਮ ਤੋਂ ਤੁਹਾਨੂੰ ਵੀ ਪਤਾ ਹੈ ਬੜਾ ਕੁਝ ਖਰੀਦਿਆ ਗਿਆ। ਉਹ ਕੰਪਨੀ ਦਾ ਨਾਂ ਇੱਥੇ ਸਾਰਿਆਂ ਨੂੰ ਪਤਾ ਹੈ, ਅਗਰੀਵਾ Natural and Tanishq Agro Private Limited. ਤੁਸੀਂ ਆਏ ਹੋ ਅੱਜ ਇੱਥੇ ਫੰਕਸ਼ਨ ਤੇ, ਅਸ਼ਵਗੰਧਾ ਦਾ ਤੇ ਡਰੈਗਨ ਫਰੂਟ ਦਾ ਜੂਸ ਪੀਤਾ ਪਿਆਇਆ ਤੁਹਾਨੂੰ? ਨਹੀਂ ਪੀਤਾ ਲੱਗਦਾ ਮੈਨੂੰ ਲੱਗਦਾ। ਸਾਰਾ ਉੱਥੋਂ ਹੀ ਆਉਂਦਾ ਬੀਬੀ ਜੀ ਦੇ ਫਾਰਮ ਤੋਂ। ਇਹ ਸਾਰੀਆਂ ਜਿਹੜੀਆਂ ਮਨਮਰਜ਼ੀਆਂ ਚਾਹੇ ਫਾਈਨੈਂਸ਼ੀਅਲ ਇਰਰੈਗੂਲੈਰਿਟੀਜ਼ ਹੈ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਹੋਈਆਂ, ਮਸ਼ੀਨਾਂ ਦੀ ਪਰਚੇਸ, ਕੰਸਟਰਕਸ਼ਨ ਦੇ ਵਿੱਚ, ਸੈਨੇਟ ਹਾਲ ਦੀ ਕੰਸਟਰਕਸ਼ਨ ਹੋਇਆ ਸੀ ਉਦੋਂ ਜਿਹੜੀ ਰੈਨੋਵੇਸ਼ਨ ਕੀਤੀ ਗਈ, ਐਚ ਐਲ ਐਲ ਇੱਕ ਕੰਪਨੀ ਹੈ ਜਿਹਨੂੰ ਪੈਟਰਨਾਈਜ਼ ਕੀਤਾ ਜਾ ਰਿਹਾ ਹੈ, ਮਸ਼ੀਨਾਂ ਦੀ ਰਿਪੇਅਰ ਦਾ ਕੰਟਰੈਕਟ ਵੀ ਉਹਨਾਂ ਕੋਲੇ ਪੰਜ ਕਰੋੜ ਰੁਪਈਆ ਸਾਲ ਦਾ, ਤੇ ਜੇ ਸਰਾਂ ਬਣਾਉਣੀ ਹੈ ਤਾਂ ਉਹ ਵੀ ਐਚ ਐਲ ਐਲ ਨੇ ਬਣਾਉਣੀ ਹੈ। ਮੈਂ ਪਹਿਲਾਂ ਵੀ ਗੱਲ ਆਖੀ ਸੀ ਕਿ ਇੱਕ ਕੰਪਨੀ ਮੈਨੂੰ ਦਿਖਾ ਦਿਓ ਹਿੰਦੁਸਤਾਨ 'ਚ ਜਿਹੜੀ ਸਰਾਵਾਂ ਦੀ ਕੰਸਟਰਕਸ਼ਨ ਵੀ ਕਰਦੀ ਹੋਵੇ ਤੇ ਪੈਟ ਸਕੈਨ ਤੇ ਵੈਂਟੀਲੇਟਰਾਂ ਦੀ ਰਿਪੇਅਰ ਵੀ ਕਰਦੀ ਹੋਵੇ, ਮੈਨੂੰ ਦਿਖਾ ਦਿਓ ਇੱਕ ਵੀ ਕੰਪਨੀ। ਸੋ ਅੱਜ ਇਹ ਸਾਰੇ ਇਸ਼ੂਜ਼ ਤੇ ਮੈਂ ਆਇਆ ਯੂਨੀਵਰਸਿਟੀ ਆਰਟੀਆਈ ਦੇ ਵਿੱਚ ਜਵਾਬ ਮੰਗਣ ਇਹਨਾਂ ਤੋਂ। ਇੱਕ ਇੱਕ ਚੀਜ਼ ਮੈਂ ਆਪਦੇ ਨਾਂ ਤੇ ਤਕਰੀਬਨ ਤੇਰਾਂ ਆਰਟੀਆਈ ਦੇ ਮੈਂ ਕੁਐਸਚਨਸ ਪਾਏ ਇਹਨਾਂ ਨੂੰ। ਮੈਂ ਉਮੀਦ ਕਰਦਾ ਰਜਿਸਟਰਾਰ ਸਾਹਿਬ ਤੋਂ ਕਿ ਵਾਈਸ ਚਾਂਸਲਰ ਸਾਹਿਬ ਨੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ, ਉਹਨਾਂ ਨੇ ਤਾਂ ਇਸ ਚੱਕਰ 'ਚ ਫਸਣਾ ਹੀ ਫਸਣਾ ਹੈ। ਤੇ ਕਿਰਪਾ ਕਰਕੇ ਜਰਾ ਇਹਦੇ 'ਚ ਜਵਾਬ ਗੋਲ ਮੋਲ ਨਾ ਕਰਿਓ, ਲੁਕੋਇਓ ਨਾ, ਫਾਲਸ ਇਨਫੋਰਮੇਸ਼ਨ ਨਾ ਦਿਓ ਤੇ ਟਾਲ ਮਟੋਲ ਕਰਨ ਦੀ ਕੋਸ਼ਿਸ਼ ਨਾ ਕਰਿਓ, ਤੇ ਸਭ ਤੋਂ ਵੱਡੀ ਗੱਲ, ਰਿਕਾਰਡ ਦੇ ਵਿੱਚ ਹੇਰ ਫੇਰ ਨਾ ਕਰਿਓ, ਅਦਰਵਾਈਜ਼ ਸਭ ਨੂੰ ਕਾਨੂੰਨ ਮੁਤਾਬਕ ਇੱਥੇ ਭੁਗਤਣਾ ਪੈਣਾ।